ਇੱਥੇ ਇਹਨੇ ਗੁਰਪ੍ਰੀਤ ਦੇ ਖਿਲਾਫ ਛੇ ਮੁਕੱਦਮੇ ਆਲਰੇਡੀ ਦਰਜ ਨੇ। ਇਹਦੇ ਜਿਹੜੇ ਮੁਕੱਦਮੇ ਨੇ, ਇੱਕ ਉਹਨਾਂ ਚੋਂ ਹੈਗਾ ਅ, ਜਿਹੜਾ ਅਫੀਸ਼ੀਅਲ ਸੀਕ੍ਰੇਟ ਐਕਟ ਦਾ ਵੀ ਵੀ ਇਹ ਜਸੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ, ਇਹ ਆਈਐਸਆਈ ਦਾ ਏਜੰਟ ਵੀ ਹੈਗਾ। ਤੇ ਜਿਹੜਾ ਰੀਸੈਂਟ ਇਹਦੇ ਤੇ ਮੁਕੱਦਮਾ ਹੈਗਾ, ਉਹ ਇਹ ਛੱਤੀ ਕਿਲੋ ਹੈਰੋਇਨ ਜਿਹੜੀ ਹੈ ਇਹ ਅ, ਪਾਕਿਸਤਾਨ ਦੇ ਸਮਗਲਰਾਂ ਤੋਂ ਮੰਗਾ ਕੇ ਬੀਐਸਐਫ ਵੱਲੋਂ ਕਾਰਵਾਈ ਕੀਤੀ ਗਈ ਜੰਮੂ ਵਿਖੇ, ਜਿੱਥੇ ਤਿੰਨ ਜਿਹੜੇ ਹੈਗੇ ਆ ਜਿਹੜੇ ਪਾਕਿਸਤਾਨ ਨਾਗਰਿਕ ਉਹ ਮਾਰੇ ਵੀ ਗਏ ਸੀਗੇ। ਇਹ ਹੁਣ ਇਸ ਟਾਈਮ ਜੰਮੂ ਜੇਲ੍ਹ 'ਚ ਬੰਦ ਹੈ। ਤਾਂ ਇਹਨੇ ਆਪਣੀ ਜਿਹੜੀ ਕਾਲੀ ਕਮਾਈ ਕਰਦਿਆਂ ਹੋਇਆਂ ਲਗਭਗ ਡੇਢ ਤੋਂ ਦੋ ਕਰੋੜ ਦੀ ਇਹ ਜਿਹੜੀ ਅ, ਅ, ਕਰਕੇ ਪੈਸਾ ਲਾ ਕੇ ਆਪਣਾ ਇਹ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਡੋਬ ਕੇ। ਉਹਦੇ ਖਿਲਾਫ ਪੰਜਾਬ ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਪੁਲਿਸ ਦੀ ਜਿਹੜੀ ਹੈਲਪ ਦੀ ਹੈ ਮੰਗੀ ਗਈ ਸੀਗੀ ਤੇ ਉਹਦੇ ਖਿਲਾਫ ਅੱਜ ਅਸੀਂ ਕਾਰਵਾਈ ਕਰਦੇ ਹੋਏ ਆ ਪਿੰਡ ਜਠੌਲ ਵਿਖੇ ਆਏ ਆ। ਇਹ ਜਿਹੜਾ ਨਜਾਇਜ਼ ਕਬਜ਼ਾ ਹੈਗਾ ਸਰਕਾਰੀ ਜ਼ਮੀਨ ਤੇ, ਉਹ ਛੁਡਾਇਆ ਜਾ ਰਿਹਾ।